ਮੈਂ ਕੱਲੀ ਜਣੀ ਕਮਾਣੇ ਵਾਲੀ ਹਾਂ, ਇਹ ਵੀ ਟੱਬਰ ਦਾ ਏ। ਮੇਰੇ ਰਿਸ਼ਤੇਦਾਰ ਮੇਰੇ ਪਾ ਕਦ ਤੱਕ ਬੈਠੂਗੇ?
ਮੈਂ ਤਾਂ ਹੀ ਤਾਂ ਕਿਹਾ ਬੀਬਾ, ਅਸੀਂ ਤਾਂ ਕਾਰਵਾਈ ਨੂੰ ਬੈਠੇ।
ਮੇਰੇ ਬਰਾਬਰ, ਮੇਰੇ ਬੰਦੇ ਕੇ ਬਰਾਬਰ ਪਾ ਦੋ, ਮੈਨੂੰ ਸਾਫ ਦਵਾ ਦੋ, ਮੈਂ ਤਿਆਰ।
ਫਿਰ ਮੈਂ ਕਦੋਂ ਕਿਹਾ ਬਾਈ? ਹਾਂਜੀ ਹਾਂਜੀ, ਦੱਸੋ।
ਕੀ ਮੈਟਰ ਸੀਗਾ ਭਰਾ ਜੀ ਵਾਲਾ ਜਿਹੜਾ?
ਇਹ ਜੀ ਅਹ, ਇਹ ਆਪਣਾ ਪਰਚਾ ਦਰਜ ਹੋਇਆ ਸੀ ਸਾਡਾ ਐਫ ਆਈ ਆਰ ਨੰਬਰ ਚੁਰੰਜਾ ਜੀ।
ਠੀਕ ਹੈ।
ਇਹ ਦਰਜ ਹੋਈ ਸੀ ਸਾਡੀ ਐਫ ਆਈ ਆਰ ਨੰਬਰ ਚੁਰੰਜਾ ਗਿਆਰਾਂ ਛੇ ਦੋ ਹਜ਼ਾਰ ਪੱਚੀ ਨੂੰ। ਕਰਮਚੰਦ ਦੇ ਸੱਟਾਂ ਲੱਗੀਆਂ ਸੀਗੀਆਂ।
ਠੀਕ ਹੈ।
ਤੇ ਕਰਮ ਸਿੰਘ ਦੇ।
ਠੀਕ ਹੈ।
ਸੇਹਰਾ ਪਿੰਡ ਦੇ।
ਠੀਕ ਹੈ।
ਉਹਦੇ ਸੱਟਾਂ ਲੱਗੀਆਂ ਸੀ ਤੇ ਰਾਤ ਉਹਦੀ ਬਾਰਾਂ ਵਜੇ ਤੋਂ ਬਾਅਦ ਜਦੋਂ ਪਹਿਲਾਂ ਹਸਪੀਟਲ ਦਾਖਲ ਸੀਗਾ, ਫਿਰ ਉਹਨੂੰ ਛੁੱਟੀ ਮਿਲ ਗਈ ਸੀ ਤੇ ਉਹਦੀ ਘਰੇ ਡੈਥ ਹੋ ਗਈ।
ਠੀਕ ਹੈ।
ਸਵੇਰੇ ਸਾਨੂੰ ਪਤਾ ਲੱਗਿਆ, ਉਹ ਤੋਂ ਬਾਅਦ ਅਸੀਂ ਡੈੱਡ ਬੋਡੀ ਇੱਥੇ ਲਿਆਂਦੀ ਤੇ ਹੁਣ ਅਸੀਂ ਇਹਨਾਂ ਦੇ ਬਿਆਨ ਲਿਖਾਉਂਦੇ ਆ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ ਨੌਂ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ ਹੋਇਆ ਤਿੰਨ ਚਾਰ ਸੌ ਬਵੰਜਾ ਦਾ ਤੇ ਕ੍ਰਾਸ ਵੀ ਹੋਇਆ ਹੋਇਆ, ਤੇ ਉਹ ਜਿਹੜੇ ਬਿਆਨ ਲਿਖਾਉਂਦੇ ਆ, ਉਸ ਅਸੀਂ ਕਾਰਵਾਈ ਕਰਕੇ ਜੁਰਮ 'ਚ ਵਾਧਾ ਕਰਕੇ ਇਹਨਾਂ ਬੰਦਿਆਂ ਨੂੰ ਅਰੈਸਟ ਕਰਦੇ ਹਾਂ।
ਹੁਣ ਕੀ ਲੱਗਦਾ ਇੱਕ ਸੌ ਤਿੰਨ ਚ ਕਨਵਰਟ ਕੀਤਾ ਜਾਊਗਾ?
ਹਾਂਜੀ ਹਾਂਜੀ, ਕਰਾਂਗੇ ਜੀ, ਜਿਹੜੀ ਧਾਰਾ ਬਣਦੀ ਆ ਪੋਸਟਮਾਰਟਮ ਹੋ ਕੇ ਕਰਾਂਗੇ ਜੋ ਬਣਦਾ।
ਹਾਂ ਭੈਣ ਜੀ, ਕੀ ਨਾਮ ਹੈ ਆਪਣਾ?
ਮਨਪ੍ਰੀਤ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਸੇਰੇ ਹੈ ਜੀ।
ਕੀ ਗੱਲਬਾਤ ਹੋ ਗਈ ਸੀ?
ਲੜਾਈ ਹੋ ਗਈ ਸੀ ਜੀ।
ਕਿੰਨਾ ਟਾਈਮ ਪਹਿਲੇ?
ਡੇਢ ਮਹੀਨਾ ਹੋ ਗਿਆ ਜੀ।
ਜਿਹੜੀ ਲੜਾਈ ਹੋਈ ਸੀ ਉਹਦੇ 'ਚ ਕੌਣ ਜ਼ਖਮੀ ਹੋਇਆ ਸੀਗਾ?
ਮੇਰੇ ਹਸਬੰਡ ਤੇ ਜੀ, ਕਰਮ ਸਿੰਘ ਜੀ।
ਕਿੱਥੇ? ਤੇ ਕਿੱਥੇ ਐਡਮਿਟ ਸੀਗੇ ਫਿਲਹਾਲ?
ਇਹ ਪਹਿਲਾਂ ਰਾਜ ਉਰੀ ਤੇ ਜੀ, ਹਸਪੀਟਲ ਦੇ ਰਾਜਪੁਰੇ ਜੀ।
ਅੱਛਾ, ਸੱਟ ਕਿੱਥੇ ਵੱਜੀ ਹੋਈ ਸੀ?
ਉਹਦੇ ਸਿਰ 'ਚ ਲੱਗੀ ਹੈ ਜੀ।
ਤੇ ਹੁਣ ਕੀ ਹੋਇਆ?
ਹੁਣ ਉਹਨਾਂ ਦੀ ਡੈਥ ਹੋ ਗਈ ਹੈ ਜੀ, ਰਾਤ ਇੱਕ ਵਜੇ ਡੈਥ ਹੋ ਗਈ ਜੀ ਉਹਨਾਂ ਦੀ। ਮੇਰੀ ਕੋਈ ਸੁਣਾਈ ਨਹੀਂ ਹੋਈ ਹੈਗੀ। ਮੈਂ ਰਾਤ ਦੀ ਉਹਨੂੰ ਐਵੇਂ ਲੈ ਕੇ ਬੈਠੀ ਹਾਂ, ਮੇਰੀ ਕੋਈ ਸੁਣਾਈ ਨਹੀਂ ਹੋਈ। ਤਿੰਨ ਘੰਟੇ ਚਾਰ ਘੰਟੇ ਮੈਨੂੰ ਉਰੇ ਵੀ ਹੋ ਗਏ ਬੈਠੀ ਨੂੰ, ਮੇਰੀ ਕੋਈ ਸੁਣਾਈ ਨਹੀਂ ਹੋਈ, ਮੇਰੀ ਕੋਈ ਗੱਲ ਨਹੀਂ ਹੋਈ ਹੈਗੀ। ਮੇਰੇ ਛੋਟੇ ਛੋਟੇ ਬੱਚੇ ਹੈਗੇ, ਮੈਂ ਕਿਹਦੇ ਹਵਾਲੇ ਛੱਡਾਂ ਉਹਨਾਂ ਨੂੰ, ਦੱਸੋ ਪਹਿਲਾਂ।
ਕਿੰਨੇ? ਇਹ ਇਹ ਕੀ ਕੰਮ ਕਰਦੇ ਸੀਗੇ ਤੁਹਾਡੇ ਹਸਬੰਡ?
ਇਹ ਰਾਜ ਮਿਸਤਰੀ ਦਾ ਕੰਮ ਕਰਦੇ ਤੇ ਜੀ।
ਤੇ ਹੁਣ ਤੁਸੀਂ ਪੁਲਿਸ ਨੂੰ ਕੀ ਉਸ ਟਾਈਮ ਕੀ ਬਿਆਨ ਦਿੱਤਾ ਸੀ? ਕਿ ਕਿਹਦੇ ਕਿਹਦੇ ਖਿਲਾਫ ਬਿਆਨ ਦਿੱਤਾ ਸੀਗਾ ਉਸ ਟਾਈਮ?
ਕਈ ਜਣੇ, ਦਸ ਅਠਾਰਾਂ ਜਣੇ ਆ ਜੀ ਜਿਨ੍ਹਾਂ ਦੇ ਬਿਆਨ ਨਾਮ ਲਿਖੇ ਹੋਏ।
ਪਹਿਲੇ ਕੋਈ ਪਰਚਾ ਦਰਜ ਹੋਇਆ ਸੀਗਾ?
ਪੁਲਿਸ ਕੋਈ ਨਹੀਂ ਹੋਇਆ ਜੀ, ਕੋਈ ਫਕੜ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਜੀ।
ਅੱਛਾ, ਕੋਈ ਪਰਚਾ ਦਰਜ ਨਹੀਂ ਹੋਇਆ ਪਹਿਲੇ ਕੋਈ?
ਪਰਚਾ ਦਰਜ ਤਾਂ ਹੋਇਆ ਪਰ ਜੀ ਉਹਨਾਂ ਨੇ ਫਕੜ ਫੜਾਈ ਕੁਛ ਨਹੀਂ ਕਰਿਆ ਜੀ ਹੈਗੀ।
ਅੱਛਾ, ਹੁਣ ਜਿਵੇਂ ਹੁਣ ਤੁਸੀਂ
ਇੱਕ ਮਹੀਨੇ ਕੇ ਕੁਛ ਕੁਛ ਨਹੀਂ ਕਰਿਆ ਉਹਨਾਂ ਨੇ ਇੱਕ ਮਹੀਨੇ ਕੇ ਵਿੱਚ ਵੀ ਕੋਈ
ਨਹੀਂ, ਕੀ ਲੱਗਦਾ ਕਿ ਪੁਲਿਸ ਨੇ ਕਿਉਂ ਕਾਰਵਾਈ ਨਹੀਂ ਕੀਤੀ ਸੀ? ਅਪਰੋਚ ਵਾਲੇ ਨੇ ਜਾਂ ਕੋਈ ਐ- ਐਸੀ ਵੈਸੀ ਗੱਲ ਹੈ?
ਹੁਣ ਮੈਨੂੰ ਤਾਂ ਜੀ
ਹੁਣ ਹੁਣ ਤੁਹਾਡੀ ਕੀ ਡਿਮਾਂਡ ਆ? ਹੁਣ ਕੀ ਮੰਗ ਹੈ ਤੁਹਾਡੀ?
ਮੈਨੂੰ ਤਾਂ ਇਨਸਾਫ ਚਾਹੀਦਾ ਜੀ, ਮੈਨੂੰ ਇਨਸਾਫ ਚਾਹੀਦਾ।
ਕਿੰਨੇ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੇ ਹੈ ਜੀ।
ਕਿੰਨੀ ਕਿੰਨੀ ਉਮਰ ਦੇ ਨੇ?
ਮੇਰਾ ਮੁੰਡਾ ਤੇ ਚੌਦਾਂ ਸਾਲ ਦਾ ਜੀ, ਕੁੜੀ ਮੇਰੀ ਗਿਆਰਾਂ ਸਾਲ ਦੀ ਹੈ।
ਪੁਲਿਸ ਨੇ ਪੁਲਿਸ ਨੇ ਤੁਹਾਡੇ ਬਿਆਨ ਦਰਜ ਕੀਤੇ ਹੁਣ ਤੱਕ ਕਿ ਨਹੀਂ?
ਕੋਈ ਬਿਆਨ ਨਹੀਂ ਲੱਗਿਆ ਜੀ, ਕੋਈ ਕੁਛ ਨਹੀਂ ਲਿਆ ਜੀ। ਮੈਨੂੰ ਹੁਣ ਚਾਰ ਤਿੰਨ ਚਾਰ ਘੰਟੇ ਹੋ ਗਏ ਬੈਠੀ ਨੂੰ, ਮੇਰੀ ਕੋਈ ਸੁਣਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਹੈਗਾ।
ਜਿਹੜਾ ਪਹਿਲੇ ਪਰਚਾ ਦਰਜ ਹੋਇਆ ਸੀ ਕਿਹੜੀ ਤਰੀਕ ਨੂੰ ਹੋਇਆ ਸੀਗਾ?
ਉਹ ਜੀ ਮੈਨੂੰ ਲੱਗਦਾ ਚਾਰ।
ਗਿਆਰਾਂ ਜੂਨ।
ਉਹਦੇ ਅਠਾਰਾਂ ਬੰਦਿਆਂ ਦੇ ਖਿਲਾਫ ਹੋਇਆ ਤੇ ਕਿਸੇ ਨੂੰ ਨਹੀਂ ਫੜਿਆ ਨਹੀਂ ਗਿਆ।
ਹਾਂਜੀ। ਨਾ ਜੀ।
ਕੀ ਨਾਮ ਹੈ ਆਪਣਾ?
ਮਨਜੀਤ ਸਿੰਘ ਜੀ।
ਕਿਹੜਾ ਪਿੰਡ ਆ?
ਸੇਹਰਾ ਜੀ।
ਤੇ ਕੀ ਗੱਲਬਾਤ ਹੋ ਗਈ ਭਰਾ ਜੀ?
ਸਾਡੀ ਲੜਾਈ ਹੋਈ ਸੀ ਜੀ ਤੋਂ ਵੀ ਇੱਕ ਮਹੀਨਾ ਪਹਿਲਾਂ। ਮੇਰੇ ਭਾਈ ਉਹਨਾਂ ਨੇ ਡਾਂਗ ਮਾਰੀ, ਉਹਦੇ ਵਿੱਚ ਗੰਡਾਸੀ ਮਾਰੀ, ਮੰਨ ਲਓ ਉਹਨਾਂ ਦੇ ਸਿਰ 'ਚ ਸੱਟ ਲੱਗੀ। ਅਸੀਂ ਡੇਢ ਮਹੀਨਾ ਹੋ ਗਏ ਧੱਕੇ ਖਾਂਦਿਆਂ ਨੂੰ। ਸਾਡੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ।
ਕੋਈ
ਤੇ ਉਸ ਟਾਈਮ ਕਿ ਕਿਹੜੀ ਧਾਰਾ ਤਹਿਤ ਪਰਚਾ ਦਰਜ ਕੀਤਾ ਸੀਗਾ ਇਹਨਾਂ ਨੇ?
ਚਾਰ ਸੌ ਬਵੰਜਾ।
ਚਾਰ ਸੌ।
ਤੇ ਕ- ਕ- ਘਰ ਤੇ ਹਮਲਾ ਕਰਿਆ ਸੀਗਾ?
ਹਾਂਜੀ ਹਾਂਜੀ
ਹਾਂ ਜੀ, ਘਰ 'ਤੇ ਹਮਲਾ ਕਰਿਆ ਅਤੇ ਉਹਨਾਂ ਦੀ ਅੱਜ ਡੈਥ ਹੋ ਚੁੱਕੀ ਆ।
ਅੱਛਾ। ਡੈਥ ਡੈਥ ਕਿੱਥੇ ਹੋਈ ਹੈ?
ਸਾਡੇ ਪ੍ਰੂਫ ਹੈ ਜੀ।
ਸਾਡੀ ਸਵੇਰ ਦੇ ਬੈਠੇ ਰਾਤ
ਸਵੇਰ ਦੇ ਬੈਠੇ ਆ ਜੀ।
ਡੈਥ ਕਿਹੜੀ ਘਰ ਹੋਈ ਹੈ, ਕਿੱਥੇ ਹੋਈ ਹੈ?
ਘਰ ਹੋਈ ਹੈ ਜੀ, ਸਾਡੇ ਘਰ ਡੈਥ ਹੋ ਗਈ ਉਹਨਾਂ ਦੀ।
ਘਰ।
ਅੱਜ ਅਸੀਂ ਹੁਣ ਹਸਪੀਟਲ 'ਚ ਆਏ ਹਾਂ, ਸਾਡੀ ਪੁਲਿਸ ਕੋਈ ਸੁਣਵਾਈ ਨਹੀਂ ਕਰ
ਤੇ ਹੁਣ ਤੇ ਹੁਣ ਤੁਹਾਡੀ ਕੀ ਡਿਮਾਂਡ ਆ?
ਕੱਲ੍ਹ ਹਸਪੀਟਲ ਵਿੱਚ ਸੀਗੇ।
ਅਸੀਂ ਹੁਣ ਸ- ਫੈਸਲਾ ਚਾਹੁੰਦੇ ਹਾਂ, ਸਾਡੇ ਵੀ ਸਾਨੂੰ ਇਨਸਾਫ ਮਿਲ ਜਾਵੇ ਅਤੇ ਉਹ ਬੰਦੇ ਨੂੰ ਅਰੈਸਟ ਕੀਤਾ ਜਾਵੇ।
ਸਾਡੀ ਸੁਣਵਾਈ ਇਹੀ ਹੈ ਜੀ, ਸਾਨੂੰ ਬੰਦੇ ਚੱਕੇ ਜਾਣ ਜੀ, ਸਾਨੂੰ ਇਨਸਾਫ ਮਿਲੇ ਬਸ ਜੀ। ਉਹ ਬੰਦੇ ਆਜ਼ਾਦ ਫਿਰ ਰਹੇ ਨੇ ਸਾਡੇ, ਅਸੀਂ ਸਵੇਰ ਦੇ ਉਰੇ ਰਾਤ ਰਾਤ ਦੇ ਭੁੱਖੇ ਪਿਆਸੇ ਫਿਰ ਰਹੇ ਹਾਂ। ਸਾਡੀ ਵੀ ਕੋਈ ਸੁਣਵਾਈ ਹੋਣੀ ਚਾਹੀਦੀ ਹੈ ਜੀ।
ਰਾਤ ਇੱਕ ਵਜੇ ਦੇ।
ਕਿੰਨੇ ਬੰਦੇ ਪਰੇਸ਼ਾਨ ਹੋ ਰਹੇ ਨੇ ਜੀ, ਉਹ ਦੇਖ ਲਓ, ਉਹਨਾਂ ਦੇ ਲੀੜੇ, ਉਹਦੀ ਵਾਈਫ ਦੀਆਂ ਅੱਖਾਂ ਦੇਖ ਲਓ।
ਆ ਗਏ ਸਾਰੇ ਬੰਦੇ ਆ ਗਏ ਆਪਣੇ, ਉਹ ਦੇਖ।
ਪੁਲਿਸ ਤਾਂ।